ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਭੈਣਾਂ ਦੀ ਡਿਮਾਂਡ ਤੇ ਲੈ ਕੇ ਆਏਂਗੇ। ਬਟਰ ਕਾਟਨ ਦੇ ਸੂਟ ਰਹਿਣਗੇ, ਬ੍ਰਾਂਡ ਰਹੇਗਾ ਟੀਸਟਾ ਤੇ ਚਿਨਾਰ ਦੇ ਸੂਟ ਰਹਿਣਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਪ੍ਰਿੰਟਿੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੀ, ਇੱਕ ਤੋਂ ਇੱਕ ਹਟ ਕੇ ਹੈਗੀ। ਬਹੁਤ ਲੰਬੇ ਸਮੇਂ ਤੋਂ ਉਡੀਕ ਸੀਗੀ ਭੈਣਾਂ ਨੂੰ ਵੀ ਬਟਰ ਕਾਟਨ ਦੇ ਸੂਟ ਲੈ ਕੇ ਆਓ, ਹਨਾ। ਮੈਨੂੰ ਬਹੁਤ ਮੈਸੇਜ ਆਉਂਦੇ ਹੁੰਦੇ ਸੀਗੇ ਤੇ ਅੱਜ ਆਪਾਂ ਲੈ ਕੇ ਆਏਂਗੇ। ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਸੌਫਟ ਕੱਪੜਾ, ਬਿਲਕੁਲ ਐਨ ਮੁਲਾਇਮ। ਤੇ ਆਪਣਾ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ। ਕੱਲ੍ਹ ਵਾਲੇ ਸੂਟਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਰਿਹਾ ਤੇ ਕੱਲ੍ਹ ਵੀ ਆਪਾਂ ਦੁਪੱਟਾ ਸੂਟ ਪਾਏ ਸੀਗੇ ਤੇ ਬਹੁਤ ਵਧੀਆ ਰਿਸਪੌਂਸ ਰਿਹਾ ਤੇ ਪਲੱਸ ਨਾਲ ਦੁਪੱਟੇ ਸੀਗੇ ਵੀ ਐਕਸਟਰਾ ਦੁਪੱਟਾ ਲੈਣ ਦੀ ਲੋੜ ਨਹੀਂ ਹੁੰਦੀ। ਜਿਹੜੀਆਂ ਭੈਣਾਂ ਨੇ ਹਨਾ ਵੀ ਅਲੱਗ ਤੋਂ ਨਹੀਂ ਚਾਰਜਿਸ ਲਗਾਉਣੇ ਹੁੰਦੇ, ਕਾਫੀ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਵੀ ਨਾਲ ਦੁਪੱਟੇ ਲੈ ਕੇ ਆਓ ਸੂਟਾਂ ਦੇ। ਤੇ ਉੱਦਾਂ ਆਪਾਂ ਵੀ ਕੁਛ ਕੁ ਸੂਟ ਅੱਜ ਵੀ ਲੈ ਕੇ ਆਏਂਗੇ ਤੇ ਆਰਡਰ ਨੇਗੇ ਆਪਣੇ, ਫਾਸਟਲੀ ਕਰ ਦਿਓ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ, ਇਸ ਤਰ੍ਹਾਂ ਸੂਟ ਰਹੂਗਾ ਤੇ ਬ੍ਰਾਂਡ ਰਹੂਗਾ ਟੀਸਟਾ ਤੇ ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਇੰਨਾ ਕੁ ਜ਼ਿਆਦਾ ਸੌਫਟ ਸਟੱਫ ਹੈਗਾ, ਫੁੱਲ ਪਿਓਰ ਦਾ, ਚਾਹੀਦੀ ਸਾਰਾ ਇੱਕ ਮਤਲਬ ਇਕੱਠਾ ਕਰਕੇ ਐਨ ਮੁੱਠੀ 'ਚ ਲੈ ਲਓ ਸਟੱਫ, ਇੰਨਾ ਮਤਲਬ ਲਾਈਟ weight ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਲਾਈਟ weight fabric ਹੈਗਾ। ਲਓ ਜੀ, ਇਹ ਵਾਲੀ ਰਹੂਗੀ ਜੀ ਸ਼ਰਟ ਤੇ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਸਿਲਾਈ ਕਰਾਉਣਾ ਚਾਹੁੰਦੇ ਹੋ, ਸਿਲਾਈ ਕਰਾ ਸਕਦੇ ਹੋ, ਪਰ ਸਟਿਚਿੰਗ ਨੂੰ ਟਾਈਮ ਲੱਗੂਗਾ। ਥੋੜ੍ਹਾ ਟਾਈਮ ਦੇਖ ਕੇ ਚੱਲਿਓ ਜੀ, ਕਿਉਂਕਿ ਸਿਲਾਈ ਵਾਲੇ ਕੱਪੜੇ ਨੇਗੇ, ਪਹਿਲਾਂ ਹੀ ਬਹੁਤ ਕਾਫੀ ਜ਼ਿਆਦਾ ਪਏ ਨੇਗੇ, ਰਸ਼ ਹੈਗਾ ਸਟਿਚਿੰਗ ਲਈ। ਲਓ ਜੀ, ਇੱਦਾਂ ਇਹ ਰਹੂਗੀ ਸ਼ਰਟ, ਤੁਸੀਂ ਦੇਖ ਸਕਦੇ ਹੋਗੇ। ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੈ। ਹਰ ਇੱਕ ਮਤਲਬ ਜਿੱਦਾਂ ਜਿੱਦਾਂ ਰੇਟ ਹੁੰਦਾ, ਕੁਆਲਿਟੀ ਵਾਈਜ਼ ਹੁੰਦਾ ਹੈਗਾ ਵੀ ਤੁਹਾਡੇ ਕੱਪੜੇ ਦੀ ਕੁਆਲਿਟੀ ਕਿੱਦਾਂ ਦੀ ਹੈ। ਤੇ ਨਾਲ ਪਿਓਰ ਬਟਰ ਕਾਟਨ ਦੀ ਸਲਵਾਰ ਹੈ, ਇਹ ਨਹੀਂ ਹੈਗਾ ਵੀ ਬਾਟਮ ਦਾ ਹੋਰ ਫੈਬਰਿਕ ਹੈਗਾ ਤੇ ਨਾਲ ਦੀ ਹੀ ਬਾਟਮ ਹੈਗੀ। ਬਹੁਤ ਲਾਈਟ weight, ਤੁਸੀਂ ਦੇਖ ਸਕਦੇ ਹੋਗੇ, ਬਹੁਤ ਲਾਈਟ weight stuff ਹੈਗਾ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਸਾਨੂੰ ਪੂਰੇ ਐਨ ਵਧੀਆ ਦੇ ਵਿੱਚ ਸਟੱਫ ਦੇ ਵਿੱਚ ਮਤਲਬ ਸੂਟ ਦਿਓ, ਤੇ ਉਹ ਤੁਸੀਂ ਇਹ ਵਾਲੇ ਲੈ ਸਕਦੇ ਹੋ। ਦੇਖੋ, ਸ਼ਾਈਨ ਦੇਖ ਸਕਦੇ ਹੋਗੇ, ਬਹੁਤ ਲਾਈਟ weight stuff ਹੈਗਾ, ਇੱਦਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਨਾਲ ਰਹੂਗਾ ਜੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ, ਖੁੱਲ੍ਹਾ ਡੁੱਲਾ 2.5 ਮੀਟਰ ਦਾ। ਤੇ ਨਾਲ ਦੇਖੋ ਇਦਾਂ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਦੀ। ਇਹ ਮਤਲਬ ਸਾਰਾ ਬਣਿਆ ਹੋਇਆ ਹੈਗਾ, ਬਾਰਡਰ ਬਣਿਆ ਹੋਇਆ ਹੈਗਾ ਤੇ ਵਿੱਚ ਬੂਟੀ ਆ ਜੂਗੀ ਇਸ ਤਰ੍ਹਾਂ ਦੁਪੱਟੇ ਦੇ ਤੇ ਫਿਰ ਇਧਰਲੀ ਸਾਈਡ ਮਤਲਬ ਬਾਰਡਰ ਆ ਜੂਗਾ। ਲਓ ਜੀ, ਇਦਾਂ ਦੇਖੋ, ਠੀਕ ਹੈ ਜੀ। ਇਹਨੂੰ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਵੀ ਕਰਾ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰਹੂਗਾ, ਖੁੱਲਾ ਡੁੱਲਾ ਰਹੂਗਾ। 2.5 ਮੀਟਰ ਦਾ ਦੁਪੱਟਾ ਹੈਗਾ ਤੇ ਐਨ ਪੂਰਾ ਖੁੱਲਾ ਡੁੱਲਾ ਹੈਗਾ। ਮੈਂ ਤੁਹਾਨੂੰ ਆਪਦੇ ਲੈ ਕੇ ਵੀ ਦਿਖਾ ਦਿੰਨੀ ਹਾਂ ਇੱਕ ਵਾਰ। ਤੇ ਪੂਰਾ ਐਨ ਖੁੱਲਾ ਡੁੱਲਾ ਦੁਪੱਟਾ ਹੈਗਾ, 44 ਇੰਚ ਪਣਾ ਦੁਪੱਟੇ ਦਾ ਤੇ ਅਰਜ ਵੀ ਮਤਲਬ ਬਹੁਤ ਵਧੀਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਦੁਪੱਟਾ ਲਿਆ ਹੋਇਆ ਐਨ ਮਤਲਬ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ 4000, ਕਿਉਂਕਿ ਫੁੱਲ ਪਿਓਰ ਦੇ ਵਿੱਚ ਸੂਟ ਨੇਗੇ। ਲਓ ਜੀ, ਇਦਾਂ ਦੇਖੋ ਦੁਪੱਟਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ, ਕੁਝ ਹਟ ਕੇ ਇਹਦੇ ਚੀਜ਼ ਲੈ ਕੇ ਆਉਣੇ ਆਂਗੇ। ਇਹ ਵੀ ਮਤਲਬ ਜਿਹੜੀ ਬਾਟਮ ਹੈ, ਇਹਦਾ ਸਟੱਫ ਵੀ ਰਹੂਗਾ ਜੀ ਫੁੱਲ ਪਿਓਰ, ਬ੍ਰਾਂਡ ਰਹੂਗਾ ਟੀਸਟਾ। ਬਾਕੀ ਤੁਹਾਨੂੰ ਆਪਾਂ ਸਟੈਂਪ ਵੀ ਦਿਖਾ ਦਿੰਨੇ ਆ। ਜੋ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਇਹੀ ਤੁਹਾਡੇ ਘਰ ਤੱਕ ਆਊਗੀ। ਇਹ ਨਹੀਂ ਹੈਗਾ ਵੀ ਮੈਂ ਕੁਛ ਆਪਾਂ ਚੇਂਜ ਕਰਕੇ ਦੇ ਦਾਂਗੇ। ਲਓ ਜੀ, ਤੁਸੀਂ ਸਟੈਂਪ ਦੇਖ ਸਕਦੇ ਹੋਗੇ। ਸਾਡਾ ਕੋਈ ਵੀ ਤੁਸੀਂ ਫੈਬਰਿਕ ਮੰਗਾਓਗੇ, ਉਹਦੇ ਉੱਪਰ ਸਟੈਂਪ ਮਿਲੂਗੀ ਤੁਹਾਨੂੰ। ਜੇ ਕੋਈ ਘੱਟ ਕੁਆਲਿਟੀ ਵਾਲਾ ਫੈਬਰਿਕ ਮੰਗਾਓਗੇ, ਘੱਟ ਰੇਟ ਵਾਲਾ ਹਨਾ, ਉਹ ਤੇ ਭਾਵੇਂ ਨਾ ਹੋਵੇ ਸਟੈਂਪ, ਕਿਉਂਕਿ ਉਹ ਪ੍ਰਾਈਸ ਘੱਟ ਹੁੰਦੇ ਨੇਗੇ। ਲਓ ਜੀ, ਬਟਰ ਕਾਟਨ ਦੇ ਸੋਹਣੇ, ਪ੍ਰਾਈਸ 3000 ਹੋਊਗਾ। ਤੇ ਨੈਕਸਟ ਤੁਸੀਂ ਪ੍ਰਿੰਟ ਦੇਖ ਸਕਦੇ ਹੋ। ਪ੍ਰਿੰਟ ਸਾਰੇ ਮਤਲਬ ਇੱਕ ਤੋਂ ਇੱਕ ਐਨ ਸ਼ਾਨਦਾਰ ਪ੍ਰਿੰਟ ਲੈ ਕੇ ਆਏਂਗੇ ਆਪਾਂ। ਅਗਲਾ ਪ੍ਰਿੰਟ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਦਾਂ ਮਤਲਬ ਟੈਗ ਲੱਗੇ ਹੋਏ ਨੇਗੇ ਸਾਰੇ ਸੂਟਾਂ ਦੇ ਉੱਪਰ, ਵਧੀਆ ਦੇ ਉੱਪਰ ਫਲੋਰਾ ਦੇ ਪ੍ਰਿੰਟ ਨੇਗੇ। ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਰਹਿਣਗੇ। ਸਾਰਾ ਲਿਖਿਆ ਹੁੰਦਾ ਹੈਗਾ ਇਹਦੇ ਉੱਪਰ। ਇਹਦੇ ਉੱਪਰ ਲਿਖਿਆ ਹੋਇਆ ਜੀ, 2.5 ਮੀਟਰ ਦੀ ਸ਼ਰਟ ਰਹੇਗੀ, 2.5 ਮੀਟਰ ਦਾ ਦੁਪੱਟਾ ਰਹੇਗਾ, 2.75 ਮੀਟਰ ਬਾਟਮ ਦਾ ਕੱਪੜਾ, 2.75 ਮੀਟਰ। ਲਓ ਜੀ, ਜਿੰਨਾ ਇਹ ਤੇ ਲਿਖਿਆ ਹੋਇਆ, ਓਨਾ ਫੈਬਰਿਕ ਦਾ ਜਿਹੜਾ ਕੱਪੜਾ ਹੈਗਾ ਤੁਹਾਡੇ ਘਰ ਤੱਕ ਆਊਗਾ, ਜਿੰਨਾ ਵੀ ਇਹ ਤੇ ਲਿਖਿਆ ਹੋਇਆ ਹੈਗਾ। ਲਓ ਜੀ, ਇਹ ਤੇ ਸਾਰੀ ਡਿਟੇਲ ਦੱਸੀ ਹੋਈ ਹੈਗੀ ਵੀ ਇੱਦਾਂ। ਇਹ ਵਾਲੀ ਰਹੂਗੀ ਜੀ ਸ਼ਰਟ। ਦੇਖੋ, ਸ਼ਰਟ ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਦੇਖੋ, ਬੜਾ ਸੋਹਣਾ ਸਟੱਫ ਹੈ, ਬਹੁਤ ਜ਼ਿਆਦਾ ਸੋਹਣਾ, ਬਹੁਤ ਲਾਈਟ weight ਹੈ। ਦੇਖੋ, ਤੇ ਇਹਨਾਂ ਨੂੰ ਤੁਸੀਂ ਸੋਹਣੇ ਸੋਹਣੇ ਸਿਲਾਈ ਕਰਾਉਂਗੇ ਨਾ ਤੇ ਬਹੁਤ ਜ਼ਿਆਦਾ ਮਤਲਬ ਸੋਹਣੇ ਸੂਟ ਬਣਨਗੇ ਇਦਾਂ। ਦੇਖੋ, ਪ੍ਰਿੰਟਿੰਗ ਡਿਜ਼ਾਈਨ ਤੁਸੀਂ ਨੇੜੇ ਤੋਂ ਵੀ ਦੇਖ ਲਓ। ਇਦਾਂ ਦਾ ਕਲਰ ਹੈਗਾ ਇਹਦਾ, ਬਿਲਕੁਲ ਪਰਫੈਕਟ। ਤੇ ਨਾਲ ਇਦਾਂ ਦੀ ਬਾਟਮ ਰਹੂਗੀ। ਦੇਖੋ, ਨੈਗੇਟਿਵ ਪ੍ਰਿੰਟ ਦੀ ਬਾਟਮ ਹੈਗੀ ਇਦਾਂ ਨਾਲ। ਤੇ ਬਾਟਮ ਦਾ ਜਿਹੜਾ ਸਟੱਫ ਹੈਗਾ, ਬਹੁਤ ਜ਼ਿਆਦਾ ਲਾਈਟ weight ਹੈਗਾ ਇਹ ਵੀ ਤੇ ਬਹੁਤ ਸੋਹਣਾ ਹੈਗਾ। ਤੇ ਨਾਲ ਰਹੂਗਾ ਜੀ ਬਹੁਤ ਜ਼ਿਆਦਾ ਸੋਹਣਾ ਆਪਾਂ ਦੁਪੱਟਾ ਲੈ ਕੇ ਆਇਆਂਗੇ। ਦੇਖੋ, ਦੁਪੱਟੇ ਦੀ ਗੱਲ ਕਰਾਂ ਤਾਂ ਤਾਰੀਫ ਕਰਾਂ ਉਨੀ ਥੋੜੀ ਹੈ। ਦੇਖੋ, ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਮਤਲਬ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ। ਦੁਪੱਟੇ ਟਾਈਮ ਨਾ ਮੈਨੂੰ ਥੋੜਾ ਜਿਹਾ ਕੈਮਰਾ ਉੱਪਰ ਕਰਨਾ ਪੈਂਦਾ, ਕਿਉਂਕਿ ਫਿਰ ਨਾ ਸਹੀ ਪ੍ਰੋਪਰ ਤੁਹਾਨੂੰ ਦਿਖ ਜਾਂਦਾ ਹੈਗਾ। ਇਦਾਂ ਦੇਖੋ, ਇਹਦਾ ਬਾਰਡਰ ਬਣਿਆ ਹੋਇਆ ਦੁਪੱਟੇ ਦਾ।
ਤੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈਗੀ ਦੁਪੱਟੇ 'ਚ, ਤੇ ਸੇਮ ਜਿੱਦਾਂ ਇਹ ਬਾਰਡਰ ਬਣਿਆ ਹੋਇਆ ਹਨਾ, ਤੇ ਉਦਾਂ ਹੀ ਦੂਜਾ ਬਾਰਡਰ ਬਣਿਆ ਹੋਇਆ। ਦੁਪੱਟੇ ਬਹੁਤ ਸੋਹਣੇ ਨੇਗੇ, ਖੁੱਲੇ ਡੁੱਲੇ ਐਨ ਬਹੁਤ ਜ਼ਿਆਦਾ ਸੋਹਣੇ ਤੇ ਸੌਫਟ ਸਟੱਫ ਹੈਗਾ ਬਿਲਕੁਲ, ਜਿੱਦਾਂ ਆਪਾਂ ਕਹਿ ਦਈਏ ਵੀ ਸਿਲਕੀ ਜਿਹਾ ਕੱਪੜਾ ਹੁੰਦਾ, ਸੌਫਟ ਮੁਲਾਇਮ ਜਿਹਾ, ਉਦਾਂ ਸਟੱਫ ਹੈਗਾ। ਲਓ ਜੀ, ਨੈਕਸਟ ਕਲਰ ਆ ਗਿਆ ਇਹਦੇ ਵਿੱਚ ਪਰਪਲ। ਇਹਦੇ ਵਿੱਚ ਨੈਕਸਟ ਦੇਖ ਲਓ ਕਲਰ, ਪਰਪਲ ਕਲਰ ਦੇ ਵਿੱਚ ਹੈਗਾ। ਇਹ ਵਾਲਾ ਤੁਸੀਂ ਪ੍ਰਿੰਟ ਹੈ ਜਿਹੜਾ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹ ਵੀ ਰਹੂਗਾ ਜੀ ਬਟਰ ਕਾਟਨ ਦਾ, ਬਹੁਤ ਸੌਫਟ ਸਟੱਫ ਹੈ। ਇਹਦੀ ਪ੍ਰਿੰਟਿੰਗ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ। ਸਾਰੇ ਡਿਫਰੈਂਟ ਡਿਫਰੈਂਟ ਪ੍ਰਿੰਟ ਲੈ ਕੇ ਆਉਣੇ ਆ। ਕਲੈਕਸ਼ਨ ਸੇਮ ਰਹੂਗੀ ਟੀਸਟਾ ਦੀ। ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਸਟੈਂਪ ਦਿਖਾ ਚੁੱਕੀ ਆਂਗੀ ਹਨਾ, ਤੇ ਮੈਂ ਦੱਸੀ ਵੀ ਜਾਂਦੀ ਹਾਂ ਵੀ ਕਿੱਦਾਂ ਕਿੱਦਾਂ। ਇਹ ਵਾਲੀ ਰਹੂਗੀ ਜੀ ਸ਼ਰਟ, ਇਦਾਂ ਹੀ ਸ਼ਰਟ ਬਣੀ ਹੋਈ ਆ, ਬਹੁਤ ਜ਼ਿਆਦਾ ਸੋਹਣੀ ਸ਼ਰਟ ਬਣੀ ਹੋਈ ਹੈ। ਤੇ ਇਹਦੇ ਤੁਸੀਂ ਪਿੰਕ ਕਲਰ ਨਾਲ ਡਿਜ਼ਾਈਨਿੰਗ ਕਰਾ ਸਕਦੇ ਹੋ। ਨਾਲ ਫੁੱਲ ਪਿਓਰ ਹੈਗੀ ਆ ਬਾਟਮ, ਪਲੇਨ ਸਟੱਫ ਹੈਗਾ ਤੇ ਨਾਲ ਹੈਗਾ ਗਾ ਦੁਪੱਟਾ। ਦੁਪੱਟਾ ਮੈਨੂੰ ਖੋਲ ਕੇ ਸ਼ੋਅ ਕਰਨਾ ਪੈਂਦਾ ਕਿਉਂਕਿ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇਗੇ। ਸੇਮ ਇਦਾਂ ਰਹੂਗਾ ਜੀ ਬਾਰਡਰ ਦੋਨਾਂ ਮਤਲਬ ਸਾਈਡਾਂ ਤੇ। ਇਹ ਦੁਪੱਟਾ ਬਣਿਆ ਹੋਇਆ ਹੈਗਾ ਤੇ ਵਿੱਚ ਇਸ ਤਰ੍ਹਾਂ ਰਹੂਗੀ ਜੀ ਬੂਟੀ ਰਹੂਗੀ ਸਾਰੇ ਦੁਪੱਟੇ ਦੇ ਵਿੱਚ। ਤੇ ਫਿਰ ਇਹਦੇ ਇੱਕ ਸਾਈਡ ਨਹੀਂ, ਸੇਮ ਦੇਖੋ ਇਦਾਂ ਬਾਰਡਰ ਬਣਿਆ ਹੋਇਆ ਹੈਗਾ ਸਾਰੇ, ਮਤਲਬ ਦੇਖੋ ਬਾਰਡਰ ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਤੁਹਾਨੂੰ ਸਮਝ ਲੱਗੂਗਾ। ਤੇ ਵਿੱਚ ਇਹਦੇ ਆ ਜੂਗੀ ਜੀ ਬੂਟੀ ਤੇ ਦੁਪੱਟਾ ਵੀ ਸਿਰ ਤੇ ਖੜਨ ਵਾਲਾ ਹੈਗਾ ਤੇ ਬਹੁਤ ਲਾਈਟ ਵੇਟ ਹੈ ਵੀ। ਪ੍ਰਾਈਸ ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ ਸੇਮ ਰਹੂਗਾ 4000। ਇਸ ਤੋਂ ਬਾਅਦ ਆ ਜਾਓ ਜੀ, ਦੇਖੋ ਇਹ ਵਾਲੇ ਦੇਖੋ ਪ੍ਰਿੰਟ, ਇਹ ਵੀ ਫੁੱਲ ਪਿਓਰ ਦੇ ਵਿੱਚ ਨੇਗੇ। ਇਹਦੀ ਵੀ ਬਾਟਮ ਦਾ ਸਟੱਫ ਸੇਮ ਰਹੂਗਾ, 2.75 ਮੀਟਰ ਦੀ ਬਾਟਮ ਹੈ, ਬਾਕੀ 2.5 ਪਲੱਸ 2.5 ਹੈਗਾ। ਇਦਾਂ ਇਹ ਵਾਲੀ ਰਹੂਗੀ ਜੀ ਸ਼ਰਟ, ਤੁਸੀਂ ਦੇਖ ਸਕਦੇ ਹੋਗੇ ਬਹੁਤ ਡਿਜ਼ਾਈਨ ਪਾਸ ਹੋਏ ਨੇਗੇ ਇਹ ਵਾਲੇ। ਤੇ ਇਹ ਵੀ ਬਹੁਤ ਸੌਫਟ ਸਟੱਫ ਹੈਗਾ ਤੇ ਨਾਲ ਸੇਮ ਮਤਲਬ ਫੁੱਲ ਪਿਓਰ ਦੀ ਬਾਟਮ ਹੈਗੀ। ਤੇ ਨਾਲ ਹੀ ਇਦਾਂ ਦੇਖੋ ਇਹ ਵਾਲੀ ਰਹੂਗੀ ਜੀ ਸ਼ਰਟ ਤੇ ਕੁਆਲਿਟੀ ਬਹੁਤ ਗੁੱਡ ਹੈਗੀ। ਤੇ ਇਦਾਂ ਰਹੂਗਾ ਜੀ ਦੁਪੱਟਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਦੁਪੱਟਾ ਹੈਗਾ। ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਬਣਿਆ ਹੋਇਆ ਹੈਗਾ। ਲਓ ਜੀ, ਇਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਐਨ ਪੂਰਾ ਵਧੀਆ ਤੁਹਾਡਾ ਕਲਰ ਹੈ ਜਿਹੜਾ ਫੇਸ ਦਾ ਐਨ ਖਿੜ ਕੇ ਆਊਗਾ ਇਹ ਪ੍ਰਿੰਟ ਦੇ ਉੱਪਰ। ਲਓ ਜੀ, ਠੀਕ ਹੈ ਜੀ। ਤੇ ਨੈਕਸਟ ਪ੍ਰਿੰਟ ਇਹਦੇ ਵਿੱਚ ਨੈਕਸਟ ਕਲਰ ਹੈਗਾ ਗਾ ਪੀਚ ਜਿਹਾ ਸ਼ੇਡ ਹੈਗਾ। ਸੇਮ ਪ੍ਰਿੰਟ ਦੇ ਵਿੱਚ ਇੱਕ ਆ ਗਿਆ ਆਫ ਵਾਈਟ ਤੇ ਇੱਕ ਰਹੂਗਾ ਜੀ ਇਹ ਵਾਲਾ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਹੁਤ ਸਾਰੇ ਰਹਿਣਗੇ ਇਹ ਬਟਰ ਕਾਟਨ ਦੇ ਸੂਟ। ਇਹ ਰਹੂਗਾ ਜੀ ਬਾਟਮ ਦਾ ਫੈਬਰਿਕ। ਬਾਟਮ ਦਾ ਫੈਬਰਿਕ ਹੈ, ਬਹੁਤ ਲਾਈਟ weight ਹੈ, ਸੌਫਟ ਹੈਗਾ ਬਿਲਕੁਲ। ਤੇ ਨਾਲ ਸੇਮ ਉਦਾਂ ਹੀ ਦੁਪੱਟਾ ਰਹੂਗਾ, ਉਦਾਂ ਹੀ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ, ਸੇਮ ਡਿਜ਼ਾਈਨ ਦਾ ਦੁਪੱਟਾ ਹੈਗਾ। ਠੀਕ ਹੈ ਜੀ, ਕਿਉਂਕਿ ਜੇ ਮੈਂ ਖੋਲ੍ਹਣ ਲੱਗੀ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ, ਸੂਟ ਕਾਫੀ ਪਏ ਨੇ ਹਜੇ ਦਿਖਾਉਣ ਵਾਲੇ। ਇਸ ਤੋਂ ਬਾਅਦ ਆ ਜਾਣਗੇ ਜੀ ਫੁੱਲ ਪਿਓਰ ਬਰਬਰੀ ਦੇ ਸੂਟ, ਚਿਨਾਰ ਦੇ, ਬਿਲਕੁਲ ਫੁੱਲ ਪਿਓਰ ਦੇ ਸੂਟ ਨੇਗੇ, ਸੈਮੀ ਦੇ ਵਿੱਚ ਨਹੀਂ ਹੈਗੇ। ਇਸ ਤਰ੍ਹਾਂ ਦੇਖੋ, ਇਹ ਵੀ ਨਾਲ ਪਲੱਸ ਦੁਪੱਟਾ ਸੂਟ ਰਹਿਣਗੇ। ਇਦਾਂ ਦੇਖੋ, ਇਹ ਵਾਲਾ ਆ ਗਈ ਜੀ, ਸ਼ਰਟ ਆ ਗਈ। ਇਹ ਸੂਟ ਤੁਸੀਂ ਦੇਖ ਸਕਦੇ ਹੋ, ਵਿੱਚ ਵਰਕ ਵੀ ਹੋਇਆ ਹੋਇਆ, ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਇਹ ਆਪਾਂ ਪਿਛਲੇ ਸਾਲ 2 ਸਾਲ ਲਗਾਤਾਰ ਆਪਾਂ ਜਾਰਜਟ ਦੇ ਵਿੱਚ ਬਹੁਤ ਸੇਲ ਕੀਤੇ ਨੇਗੇ ਇਹ ਵਾਲੇ। ਤੇ ਨਾਲ ਹੀ ਫੁੱਲ ਪਿਓਰ ਕਰੇਪ ਦੀ ਬਾਟਮ ਰਹੂਗੀ, ਬਿਲਕੁਲ ਫੁੱਲ ਪਿਓਰ ਸਟੱਫ ਹੈਗਾ, ਸੈਮੀ ਦੇ ਵਿੱਚ ਨਹੀਂ ਹੈਗਾ। ਤੇ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਦੁਪੱਟੇ ਬਣੇ ਹੋਏ ਨੇਗੇ। ਇਸ ਤਰ੍ਹਾਂ ਇਹਦਾ ਦੁਪੱਟਾ ਆ ਜਾਊਗਾ। ਲਓ ਜੀ, ਖੁੱਲੇ ਡੁੱਲੇ ਦੁਪੱਟੇ ਨੇਗੇ ਪੂਰੇ ਇਦਾਂ, ਮਤਲਬ ਨਾਲ ਫੁੱਲ ਪਿਓਰ ਬਰਬਰੀ ਦਾ ਹੀ ਦੁਪੱਟਾ, ਬਿਲਕੁਲ ਸੌਫਟ ਬਰਬਰੀ ਹੈ, ਹਾਰਡ ਬਰਬਰੀ ਨਹੀਂ ਹੈਗੀ, ਬਹੁਤ ਸੌਫਟ ਹੈਗੀ। ਇਸ ਤਰ੍ਹਾਂ ਇਹ ਰਹੂਗਾ ਬਾਰਡਰ। ਠੀਕ ਹੈ ਜੀ, ਪ੍ਰਾਈਸ ਇਹਨਾਂ ਦਾ ਵੀ ਸੇਮ ਰਹੂਗਾ, ਕਿਉਂਕਿ ਇਹ ਜਿਹੜਾ ਜਿਹੜਾ ਇਹ ਸਟੱਫ ਹੈਗਾ ਇਹ ਫੁੱਲ ਪਿਓਰ ਤੇ ਆ ਗਿਆ ਨਾ, ਤਾਂ ਕਰਕੇ। ਨੈਕਸਟ ਇਹਦੇ ਵਿੱਚ ਕਲਰ ਹੈਗਾ ਬਲੂ, ਸਕਾਈ ਬਲੂ ਹੈਗਾ। ਇਹ ਆਪਾਂ ਕੱਲ ਵੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਇਦਾਂ ਦੇ ਕਲਰ ਸੀ, ਉਹ ਹੋ ਚੁੱਕੇ ਨੇ, ਸੋਲਡ ਹੋ ਚੁੱਕੇ ਨੇਗੇ ਕੱਲ ਵਾਲਿਆਂ ਚੋਂ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਰਹੂਗਾ ਜੀ, ਸ਼ਰਟ ਰਹੂਗੀ ਇਦਾਂ, ਇਹ ਵਾਲੀ ਰਹੂਗੀ ਸ਼ਰਟ। ਨਾਲ ਇਹਦੇ ਹੈਗੀ ਹੈ ਜੀ ਸਕਾਈ ਬਲੂ ਕਲਰ ਦੀ ਬਾਟਮ ਹੈ, ਬਹੁਤ ਜ਼ਿਆਦਾ ਸੋਹਣੀ ਮਤਲਬ ਕੁਆਲਿਟੀ ਹੈ ਇਹਨਾਂ ਦੀ ਵੀ। ਤੇ ਨਾਲ ਪਲੱਸ ਦੁਪੱਟਾ ਆ ਜਾਊਗਾ ਸੇਮ, ਤੇ ਬਸ ਇਹਦੇ ਵਿੱਚ ਮਤਲਬ ਜਿਹੜਾ ਵਰਕ ਹੈਗਾ ਆਰੀ ਦਾ ਹੋਇਆ ਹੋਇਆ ਹੈਗਾ। ਲਓ ਜੀ, ਇਦਾਂ ਹੀ ਦੁਪੱਟਾ ਬਣਿਆ ਹੋਇਆ। ਠੀਕ ਹੈ ਜੀ, ਸੇਮ ਕਲਰ ਰਹੂਗਾ ਜੀ ਫਰੋਜ਼ੀ ਨਾਲ ਦਾ। ਇੱਕ ਆਪਣੇ ਕੋਲੇ ਕਲਰ ਹੈਗਾਗਾ ਪੀਚ, ਤੁਸੀਂ ਇਹ ਵੀ ਲੈ ਸਕਦੇ ਹੋਗੇ। ਤੇ ਜਿਹੜੀਆਂ ਭੈਣਾਂ ਕੱਲ੍ਹ ਵਾਲੇ ਸੂਟਾਂ ਦੇ ਵਿੱਚੋਂ ਰਹਿ ਗਈਆਂ ਸੀਗੀਆਂ, ਤਾਂ ਤੁਸੀਂ ਇਹਦੇ ਵਿੱਚੋਂ ਵੀ ਲੈ ਸਕਦੇ ਹੋਗੇ। ਪ੍ਰਾਈਸ ਹੈਗਾ ਇਹਨਾਂ ਦਾ 4000, ਕਿਉਂਕਿ ਇਹਨਾਂ ਦੀ ਕੁਆਲਿਟੀ ਦਾ ਫਰਕ ਹੈਗਾ। ਤੇ ਬਾਕੀ ਜਿਹੜੀ ਇਹਨਾਂ ਦੀ ਬਾਟਮ ਹੈਗੀ ਉਹ ਵਾਲੀ ਮਤਲਬ ਆ ਗਈ ਫੁੱਲ ਪਿਓਰ ਦੀ। ਇੱਕ ਇਹਦੇ ਵਿੱਚ ਕਲਰ ਆ ਜਾਊਗਾ ਜੀ ਇਹ ਵਾਲਾ, ਸਕਿਨ ਕਰੀਮ ਜਿਹਾ ਕਲਰ ਹੈਗਾ, ਤੇ ਇਹ ਆਪਾਂ ਤੁਹਾਨੂੰ ਖੋਲ ਕੇ ਸ਼ੋਅ ਕਰ ਦਿੰਨੇ ਆ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ ਵਾਲਾ ਵੀ। ਸੂਟ ਸਾਰੇ ਹੀ ਇੱਕ ਤੋਂ ਇੱਕ ਹਟ ਕੇ ਦੇਖੋ। ਤੇ ਨਾਲ ਹੈਗੀ ਹੈ ਸਕਿਨ ਕਲਰ ਦੀ ਬਾਟਮ ਹੈ ਤੇ ਪਲੱਸ ਦੁਪੱਟਾ ਹੈਗਾ ਨਾਲ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਦੇਖੋ, ਕਾਫੀ ਜ਼ਿਆਦਾ ਸੋਹਣਾ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਇਹਦਾ ਵੀ 4000। ਤੇ ਇੱਕ ਬਟਰ ਕਾਟਨ ਦਾ ਸੂਟ ਰਹਿ ਗਿਆ ਦਿਖਾਉਣ ਕਣੀਓ। ਲਓ ਜੀ, ਇਸ ਤਰ੍ਹਾਂ ਇਹ ਪ੍ਰਿੰਟ ਬਣਿਆ ਹੋਇਆ। ਬਟਰ ਕਾਟਨ ਦਾ ਸੂਟ ਹੈਗਾ, ਫੁੱਲ ਪਿਓਰ ਬਟਰ ਕਾਟਨ ਹੈ। ਜਿਹੜੀ ਇਹ ਬਟਰ ਕਾਟਨ ਹੈ, ਇਹ ਬਹੁਤ ਜ਼ਿਆਦਾ ਸੌਫਟ ਹੈਗੀ, ਬਹੁਤ ਜ਼ਿਆਦਾ। ਤੇ ਨਾਲ ਇਹਦੇ ਆ ਜੂਗੀ ਜੀ ਨੈਗੇਟਿਵ ਪ੍ਰਿੰਟ ਦੀ ਸਲਵਾਰ ਆ ਜੂਗੀ ਇਸ ਤਰ੍ਹਾਂ। ਦੇਖੋ, ਇਹ ਵੀ ਸਲਵਾਰਾਂ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇਗੀਆਂ, ਫੁੱਲ ਪਿਓਰ ਦੇ ਵਿੱਚ ਨੇਗੀਆਂ। ਤੇ ਨਾਲ ਆ ਜੂਗਾ ਜੀ ਦੁਪੱਟਾ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਬਲੈਕ ਸ਼ੇਡ ਦੇ ਵਿੱਚ ਇਹ ਦੇਖੋ ਆ ਜੂਗਾ ਪ੍ਰਿੰਟ, ਇਦਾਂ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ। ਲਓ, ਥੋੜਾ ਜਿਹਾ ਨਾ ਬਲੈਕ ਦੇ ਵਿੱਚ ਪ੍ਰਿੰਟਿੰਗ ਡਿਜ਼ਾਈਨ ਕਾਫੀ ਜ਼ਿਆਦਾ ਖਿੜਦੀ ਆ, ਆਫ ਵਾਈਟ ਦੇ ਵਿੱਚ ਵੀ ਖਿੜਦੀ ਹੈਗੀ। ਤੇ ਕਲਰ ਬਾਕੀ ਸਾਰੇ ਚਲੋ ਆਪੋ ਆਪਣੀ ਜਗ੍ਹਾ ਸਾਰੇ ਸੋਹਣੇ ਨੇਗੇ। ਦੇਖੋ, ਇਹ ਵੀ ਮਤਲਬ ਜਿਹੜਾ ਦੁਪੱਟਾ ਹੈਗਾ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ। ਇਦਾਂ ਦੀ ਡਿਜ਼ਾਈਨਿੰਗ ਹੋਈ ਹੋਈ ਹੈ ਸਾਰੇ ਦੁਪੱਟੇ ਦੀ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਲਓ ਜੀ, ਇਦਾਂ ਇਹ ਵਾਲਾ ਹੋਇਆ ਹੈ ਸੂਟ ਹੈਗਾ। ਕੋਈ ਵੀ ਤੁਹਾਨੂੰ ਪ੍ਰਿੰਟਡ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਜਿਹੜਾ ਮੈਸੇਜ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜੇ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਿਲਾਈ ਵੀ ਕਰਾ ਸਕਦੇ ਹੋਗੇ, ਪਰ ਉਹਨੂੰ ਥੋੜਾ ਜਿਹਾ ਤੁਹਾਨੂੰ ਟਾਈਮ ਦੇ ਕੇ ਚੱਲਣਾ ਪਊਗਾ, ਕਿਉਂਕਿ ਪਹਿਲਾਂ ਸਟਿਚਿੰਗ ਵਾਲੇ ਕੱਪੜੇ ਬਹੁਤ ਜ਼ਿਆਦਾ ਰਸ਼ ਹੈਗਾ ਤੇ ਕਾਫੀ ਪਏ ਨੇਗੇ। ਇੱਕ ਇੱਕ ਭੈਣ ਦੇ ਮਤਲਬ ਕਾਫੀ ਸੂਟ ਹੋ ਜਾਂਦੇ ਨੇਗੇ, 10-10, 15-15। ਇੰਡੀਆ ਵਾਲੀਆਂ ਭੈਣਾਂ ਦੇ ਵੀ ਬਹੁਤ ਸੂਟ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਇੱਕ ਇੱਕ ਸੂਟ ਸਿਲਾਈ ਕਰਾ ਕੇ ਦੇਖਿਆ ਸੀਗਾ ਮੇਰੇ ਕੋਲੋਂ, ਤੇ ਫਿਰ ਚਲੋ ਉਹਨਾਂ ਦੇ ਹਨਾ ਸਟਿਚਿੰਗ ਪਸੰਦ ਆ ਗਈ। ਚਲੋ ਉਹਨਾਂ ਦੇ ਕਾਫੀ ਹੁਣ 10-10, 12-12 ਸੂਟ ਪਏ ਨੇਗੇ ਇੱਕ ਇੱਕ ਭੈਣ ਦੇ। ਤੇ ਚਲੋ ਬਾਹਰਲੀਆਂ ਭੈਣਾਂ ਦੇ ਤਾਂ ਇਕੱਠੇ ਹੁੰਦੇ ਨੇਗੇ ਹਨਾ, ਉਹਨਾਂ ਦੇ ਤਾਂ ਬਹੁਤ ਪਏ ਨੇ, ਉਹਨਾਂ ਦੇ ਵੀ ਸਿਲਾਈ ਵਾਲੇ। ਸਿਲਾਈ ਵਾਲੇ ਕੱਪੜੇ ਮਤਲਬ ਬਹੁਤ ਪਏ ਨੇਗੇ, ਸਟਿਚਿੰਗ ਦਾ ਰਸ਼ ਹੈ। ਜੇ ਤੁਹਾਨੂੰ ਕਾਹਲੀ ਨਾ ਹੋਈ ਤਾਂ ਤੁਸੀਂ ਸਟਿਚਿੰਗ ਕਰਾ ਸਕਦੇ ਹੋ। ਜੇ ਤੁਹਾਨੂੰ ਕਾਹਲੀ ਹੈਗੀ ਤਾਂ ਤੁਸੀਂ ਆਪਣਾ ਇਦਾਂ ਹੀ ਮੰਗਵਾ ਸਕਦੇ ਹੋਗੇ, ਜਿੱਥੋਂ ਵੀ ਤੁਸੀਂ ਸਟਿਚਿੰਗ ਕਰਾਉਣੀ ਉੱਥੋਂ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਨਾ ਹੈ। ਆਪਣਾ WhatsApp ਦਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੁੰਦਾ, 8557905009, ਇੱਥੇ ਤੁਸੀਂ ਮੈਸੇਜ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋਗੇ। ਆਰਡਰ ਕਰਨ ਤੋਂ ਬਾਅਦ ਤੁਸੀਂ ਮੇਰੇ ਨਾਲ ਕਾਲ ਤੇ ਗੱਲ ਵੀ ਕਰ ਸਕਦੇ ਹੋ। ਕੋਈ ਵੀ ਤੁਹਾਡੇ ਵਰਕ ਵਾਲੇ ਸੂਟ ਨੇਗੇ, ਤੁਸੀਂ ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋਗੇ, ਜਾਂ ਫਿਰ ਆਪਾਂ ਵੀਡੀਓ ਪਾਉਂਦੇ ਰਹਿੰਦੇ ਆਂਗੇ ਮਤਲਬ 2-4 ਦਿਨਾਂ ਬਾਅਦ, ਤਾਂ ਤੁਸੀਂ ਉਹਦੇ ਵਿੱਚੋਂ ਵੀ ਹੈ ਜਿਹੜਾ ਸਿਲੈਕਟ ਕਰ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਬਹੁਤ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।